ਦੋਸਤੋ, ਸਤਿ ਸ੍ਰੀ ਅਕਾਲ। ਮੈਂ ਜਗਤਾਰ ਸਿੰਘ ਸਹੋਤਾ। ਅੱਜ ਪੰਚਕੂਲਾ, ਜੋ ਹਰਿਆਣਾ 'ਚ ਪੈਂਦਾ, ਉੱਥੋਂ ਦੇ ਪੰਚਕੂਲਾ ਜ਼ਿਲ੍ਹੇ ਦੇ ਪਿੰਡ ਕਨੌਲੀ, ਕਨੌਲੀ ਪੈਂਦਾ ਨਾ ਜੀ?
ਹਾਂਜੀ।
ਕਨੌਲੀ ਦੇ ਕਿਸਾਨ ਸ੍ਰੀ ਗੌਰਵ ਟੰਡਨ ਜੀ, ਅੱਜ ਉਹਨਾਂ ਦੇ ਖੇਤ ਵਿੱਚ ਆਉਣ ਦਾ ਸਾਨੂੰ ਮੌਕਾ ਮਿਲਿਆ ਤੇ ਉਹਨਾਂ ਦਾ ਜਿਹੜਾ ਫਾਰਮ ਜਦੋਂ ਦੇਖਿਆ ਤਾਂ ਇੰਨੀ ਡਿਵਰਸੀਫਿਕੇਸ਼ਨ ਤੇ ਇੰਨਾ ਵਧੀਆ ਸਥਾਪਿਤ ਕੀਤਾ ਹੋਇਆ ਚਾਰ ਸਾਲ ਦਾ, ਤੇ ਬਹੁਤ ਹੀ ਸੋਹਣਾ ਲੱਗਿਆ ਸਾਨੂੰ।
ਪਪੀਤੇ ਗੋਲੇ 'ਚ ਲਾਏ ਹੋਏ ਆ ਤੇ ਕੁਝ ਖੇਤ ਘੱਟੋ ਘੱਟ ਦਸ ਪੰਦਰਾਂ ਲਾਏ ਹੋਏ ਆ, ਅਲੱਗ-ਅਲੱਗ ਪਪੀਤੇ ਲਾਏ ਹੋਏ ਆ।
ਜਿਹੜੇ ਮਾਡਲ ਦੀ ਸਾਨੂੰ ਖੋਜ ਸੀ, ਉਹ ਮਾਡਲ ਸਾਨੂੰ ਇੱਥੇ ਵੀ ਮਿਲ ਗਿਆ ਪੰਚਕੂਲੇ ਦੇ ਵਿੱਚ।
ਵਿਚਕਾਰ ਅਸੀਂ ਜਿਹੜਾ ਖੇਤ ਦਾ ਕਬਾੜ ਹੁੰਦਾ, ਵਿਚਕਾਰ ਸਿੱਟਦੇ ਹਾਂ।
ਤਾਂ ਆਓ ਆਪਾਂ ਜਿਵੇਂ ਇਹਨਾਂ ਨੇ ਡਿਜ਼ਾਈਨ ਕੀਤਾ, ਉਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਦੇ ਹਾਂ।
ਇੱਥੇ ਵੇਸਟ ਕੰਪੋਜ਼ਰ ਲਾ ਕੇ ਇਹਨੂੰ ਇੱਥੇ ਗਲਾ ਦੇਣਗੇ।
ਗੌਰਵ ਟੰਡਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। Thank you, ਤੁਸੀਂ ਆਏ।
ਤੇ ਗੌਰਵ ਜੀ, ਇੱਥੇ ਤੁਹਾਡੇ ਅਸੀਂ ਅੱਜ ਆਏ, ਸਾਨੂੰ ਆਉਣ ਦਾ ਮੌਕਾ ਮਿਲਿਆ, ਤਾਂ ਜਿਹੜਾ ਇਹ ਮਾਡਲ ਹੈ, ਹਨਾ, ਮਾਡਲ ਦੇ ਵਿੱਚ ਕਿੰਨਾ ਡਿਵਰਸੀਫਿਕੇਸ਼ਨ ਹੈ, ਇਹ ਤੁਹਾਨੂੰ ਕਿਹਨੇ ਗਿਆਨ ਦਿੱਤਾ ਵੀ ਤੁਸੀਂ ਇਹ ਕਰ ਲਓ, ਜਾਂ ਵੀ ਇਸ ਤੋਂ ਪਹਿਲਾਂ ਕੀ ਕਰਦੇ ਸੀ ਤੁਸੀਂ?
ਤੇ ਜਿਹੜਾ ਇਹ ਅਸੀਂ ਦੋ ਹਜ਼ਾਰ ਇੱਕੀ 'ਚ ਇਹ ਜ਼ਮੀਨ ਲਈ ਸੀ। ਜਦੋਂ ਅਸੀਂ ਇਹ ਜ਼ਮੀਨ ਲਈ ਸੀ, ਉਦੋਂ ਤਾਂ ਇਹ ਸਿੰਪਲ ਜਿਹੜੀ ਖੇਤੀ ਵਾਲੀ ਜ਼ਮੀਨ ਹੁੰਦੀ ਹੈ, ਉੱਦਾਂ ਦੀ ਸੀਗੀ। ਤੇ ਇਹ ਕੋਵਿਡ ਦੇ ਬਾਅਦ ਸਾਨੂੰ ਲੱਗਿਆ ਕਿ ਸਾਡਾ ਖਾਣਾ ਆਪ ਦਾ ਹੋਣਾ ਚਾਹੀਦਾ, ਸਾਡੀ ਪਲੇਟ ਦੇ ਅੰਦਰ ਸਾਡਾ ਖਾਣਾ ਜਿੰਨਾ ਹੋ ਸਕੇ ਆਪਣਾ ਖੁਦ ਦਾ ਹੋਣਾ, ਉਗਾਇਆ ਹੋਇਆ।
ਅੱਛਾ
ਤੇ ਇਹ 'ਚ ਕੈਮੀਕਲ ਨਹੀਂ ਹੈ, ਇੱਥੇ ਕੁਛ ਨਹੀਂ ਹੈ, ਕੋਈ ਫਰਟੀਲਾਈਜ਼ਰ, ਕੈਮੀਕਲ, ਪੈਸਟੀਸਾਈਡ ਕੁਛ ਨਹੀਂ ਪਾਉਂਦੇ ਅਸੀਂ, ਸਾਰਾ ਨੈਚੁਰਲ ਹੈ। ਤੇ ਇਹਨੂੰ ਕਹਿੰਦੇ ਆ ਪਰਮਾਕਲਚਰ ਕਹਿੰਦੇ ਆ ਇਹਨੂੰ।
ਜੀ।
ਇਹ 'ਚ ਡਾਈਵਰਸੀਫਿਕੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ। ਬੂਟੇ ਤੁਹਾਡੀ ਅਲੱਗ-ਅਲੱਗ ਟਾਈਪ ਦੇ ਫਲਾਂ ਫੁੱਲਾਂ ਦੇ ਬੂਟੇ, ਸਬਜ਼ੀਆਂ, ਸਾਰਾ ਕੁਝ। ਇਹ ਜੰਗਲ ਇੱਕ ਤਰ੍ਹਾਂ ਦਾ ਜੰਗਲ ਹੀ ਲਾਇਆ ਸੀ। ਤੇ ਜਿਵੇਂ ਜੰਗਲ ਹੁੰਦਾ, ਨੈਚੁਰਲ ਹੁੰਦਾ, ਆਪੇ ਆਪ ਹੀ ਚੀਜ਼ਾਂ ਹੋਈ ਜਾਂਦੀਆਂ, ਖਰਾਬ ਵੀ ਹੋ ਜਾਂਦੀਆਂ, ਹੋਈ ਵੀ ਜਾਂਦੀਆਂ। ਇਹੀ ਮਾਡਲ ਸੀ।
ਨਹੀਂ, ਇਹ ਤੁਸੀਂ ਜਿਵੇਂ ਇਹ ਕਿਵੇਂ ਸੋਚਿਆ ਜਦੋਂ ਵੀ ਇਹ ਇਹ ਮਾਡਲ ਇਸ ਤਰ੍ਹਾਂ ਬਣਾਇਆ ਜਾਵੇ? ਇਹ ਜ਼ਮੀਨ ਤੁਹਾਡੀ ਸੀ ਜਾਂ ਤੁਸੀਂ ਮਤਲਬ ਵੀ ਖਰੀਦੀ ਆ, ਉਹ ਦੱਸੋ।
ਜੀ, ਇਹ ਜ਼ਮੀਨ ਖਰੀਦੀ ਸੀ। ਮਾਡਲ ਇਹ ਸੀ, ਪਰਮਾਕਲਚਰ ਜਿਹੜਾ ਮਾਡਲ ਹੁੰਦਾ, ਇਹਨੂੰ ਕਹਿੰਦੇ ਫੂਡ ਫੋਰੈਸਟ। ਇਹ ਫੋਰੈਸਟ ਹੈ, ਜੰਗਲ ਹੈ, ਇਹ ਫੂਡ ਫੋਰੈਸਟ ਹੈ। ਤੇ ਇੱਕ ਇਹ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਜੇ ਇੱਥੇ ਰਹੋ ਤਾਂ ਤੁਹਾਡੀ ਪਲੇਟ ਤੁਹਾਡੀ ਕਦੇ ਖਾਲੀ ਨਹੀਂ ਰਹੂਗੀ,
ਪਪੀਤੇ ਗੋਲੇ 'ਚ ਲਾਏ ਹੋਏ ਆ ਤੇ ਕੁਝ
ਨਹੀਂ, ਇਹ ਇਹ ਜਿਹੜਾ ਮਾਡਲ ਹੈ
ਹਰੇਕ ਮੌਸਮ। ਹਾਂਜੀ,
ਘੱਟੋ ਘੱਟ ਦਸ ਪੰਦਰਾਂ
ਵੀ ਇਹ ਕਦੋਂ ਤੁਸੀਂ
ਪਰਮਾਕਲਚਰ।
ਅਲੱਗ-ਅਲੱਗ ਪਪੀਤੇ ਲਾਏ ਹੋਏ ਆ।
ਮਤਲਬ ਵੀ ਇਹ ਕਦੋਂ ਸਟਾਰਟ ਕੀਤਾ ਇਹ, ਤੇ ਕੀ ਤੋਂ ਗਿਆਨ ਮਿਲਿਆ ਤੁਹਾਨੂੰ ਵੀ ਐਂ ਸਟਾਰਟ
ਵਿਚਕਾਰ ਅਸੀਂ ਜਿਹੜਾ ਖੇਤ ਦਾ ਕਬਾੜ ਹੁੰਦਾ, ਉਹ
ਜੀ ਜੀ
ਕਰਨਾ?
ਵਿਚਕਾਰ ਸਿੱਟਦੇ ਸੀ।
ਇਹ ਅਸੀਂ ਦੋ ਹਜ਼ਾਰ ਇੱਕੀ 'ਚ ਚਾਲੂ ਕੀਤਾ ਸੀ ਤੇ ਮੈਂ ਹੈਦਰਾਬਾਦ ਜਾ ਕੇ ਨਾ ਟ੍ਰੇਨਿੰਗ ਲਿੱਤੀ ਸੀ ਪੰਦਰਾਂ ਦਿਨਾਂ ਦੀ, ਪਰਮਾਕਲਚਰ ਦੀ ਟ੍ਰੇਨਿੰਗ।
ਇੱਥੇ ਵੇਸਟ ਡੀਕੰਪੋਜ਼ਰ ਲਾ ਕੇ ਇਹਨੂੰ ਇੱਥੇ ਗਲਾ ਦੇਣਗੇ।
ਅਰਨਿਆ ਕਰਕੇ ਇੱਕ ਜਗ੍ਹਾ ਹੈ, ਅਰਨਿਆ ਕਰਕੇ ਹਰਿ ਹੈਦਰਾਬਾਦ 'ਚ ਪੰਦਰਾਂ ਦਿਨ ਦੀ ਟ੍ਰੇਨਿੰਗ ਲੈ ਕੇ ਆਏ ਸੀ ਉੱਥੇ ਰਹਿ ਕੇ, ਤੇ ਉਹਨਾਂ ਨੇ ਟ੍ਰੇਨ ਕੀਤਾ ਸੀ ਸਾਨੂੰ, ਸਰਟੀਫਿਕੇਟ ਵੀ ਦਿੱਤਾ ਸੀ।
ਅਰਨਿਆ
ਤੇ ਉਹਦੇ ਬਾਅਦ ਅਸੀਂ ਸਾਨੂੰ ਕੌਨਫੀਡੈਂਸ ਆਇਆ ਕਿ ਆਪਾਂ ਆਪ ਹੀ ਕਰ ਸਕਦੇ ਹਾਂ।
ਕਿ ਬਾਗ ਬਾਗ
ਤੇ ਹੁਣ ਆਲਮੋਸਟ ਸਾਢੇ ਤਿੰਨ ਚਾਰ ਸਾਲ ਹੋਣ ਲੱਗੇ ਆ। ਇੱਥੇ ਘੱਟੋ ਘੱਟ ਦੋ ਸੌ ਵੈਰਾਈਟੀ ਦੇ ਬੂਟੇ ਆ, ਦੋ ਸੌ ਵੈਰਾਈਟੀ ਅਲੱਗ-ਅਲੱਗ।
ਇਹ ਚਾਰ ਸਾਲ ਤੋਂ ਤੁਸੀਂ ਮਤਲਬ ਵੀ ਇਹ ਇਹ ਕਰ ਰਹੇ ਹੋ, ਹਨਾ, ਤਿਆਰ ਹੋ ਗਏ, ਬੂਟੇ ਤਿਆਰ ਵੀ ਹੈਗੇ ਆ।
ਹਾਂਜੀ
ਤੁਸੀਂ ਇਹਦਾ ਕੀ, ਇਹਦੀ ਦਿਸ਼ਾ ਕੀ ਰੱਖੀ ਆ ਵੀ ਦਿਸ਼ਾ ਜਿਹੜੇ ਬੂਟੇ ਲਾਏ ਆ ਤੁਸੀਂ ਬਾਉਂਡਰੀ ਤੇ ਵੀ ਲਾਏ ਆ, ਹਨਾ, ਤੇ ਪਹਿਲਾਂ ਬਾਉਂਡਰੀ ਬਾਰੇ ਦੱਸ ਦਿਓ, ਜਿਹੜੇ ਬੂਟੇ ਲਾਏ ਆ ਉਹ ਦਿਸ਼ਾ ਮੁਤਾਬਕ ਲਾਏ ਆ ਜਾਂ ਕਿਵੇਂ ਆ, ਉਹ ਉਹਦਾ ਕੀ ਫਾਇਦਾ ਹੈਗਾ?
ਹਾਂਜੀ ਹਾਂਜੀ ਹਾਂਜੀ। ਇਹ ਵਿੰਡ ਬ੍ਰੇਕਰਸ ਹੈ ਸਾਊਥ।
ਹਵਾ ਨੂੰ ਰੋਕਦੇ ਮਤਲਬ।
ਹਾਂਜੀ, ਵਿੰਡ ਬ੍ਰੇਕਰ ਸਾਊਥ ਤੇ ਵੈਸਟ ਤੋਂ ਜਿਹੜੀ ਹਵਾ ਆਉਂਦੀ ਹੈ, ਗਰਮ ਹਵਾ ਆਉਂਦੀ ਹੈ, ਤੇ ਜਦੋਂ ਜ਼ਿਆਦਾ ਹਨੇਰੀ ਤੂਫਾਨ ਆਉਂਦਾ ਹੈ, ਉਹਨੂੰ ਰੋਕਣ ਵਾਸਤੇ ਅਸੀਂ ਕੈਜ਼ੂਰੀਨਾ ਤੇ ਸਿਲਵਰ ਓਕ ਦੇ ਬੂਟੇ ਲਾਏ ਹੋਏ ਆ।
ਹਾਂ।
ਵ੍ਰਕਸ਼, ਦਰਖਤ, ਹੁਣ ਤਾਂ ਦਰਖਤ ਬਣ ਗਏ, ਤੇ ਇਹ ਲਾਏ ਹੋਏ ਆ।
ਹੂੰ।
ਪੂਰੀ ਬਾਉਂਡਰੀ ਵਾਲ ਇਹਦੀ ਹੈ, ਨੈਚੁਰਲ ਬਾਉਂਡਰੀ ਵਾਲ।
ਨਹੀਂ, ਇਹਨਾਂ ਨੂੰ ਇਹਨਾਂ ਨੂੰ ਛਾਂ ਨਹੀਂ ਆਉਂਦੀ, ਫਸਲ ਨੂੰ ਕੋਈ ਛਾਂ ਨੁਕਸਾਨ ਕਰਦੀ ਹੋਵੇ?
ਨਹੀਂ ਨਹੀਂ, ਇਹ ਜ਼ਿਆਦਾ ਉੱਚੇ ਚਲੇ ਗਏ ਨਾ, ਤਾਂ ਹੁਣ ਇਹਦੀ ਛਾਂ ਜਿਹੜੀ ਆਉਂਦੀ ਹੈ ਇਹ ਬਹੁਤ ਛੋਟੇ ਥੋੜੇ ਟਾਈਮ ਵਾਸਤੇ ਰਹਿੰਦੀ ਹੈ ਇਹ, ਤੇ ਇਹਦੇ ਨਾਲ ਫਸਲਾਂ ਨੂੰ ਨੁਕਸਾਨ ਨਹੀਂ ਹੁੰਦਾ।
ਅੱਛਾ, ਇਹ ਜ਼ਿਆਦਾ ਫੈਲਦੇ ਵੀ ਨਹੀਂ, ਹੈ ਨਾ?
ਜ਼ਿਆਦਾ ਫੈਲਦੀ ਨਹੀਂ ਹੈ, ਅੰਬ ਵਰਗੇ ਨਹੀਂ ਹੈ।
ਅੱਛਾ, ਅੰਬ ਵਰਗੇ ਨੇ।
ਹਾਂਜੀ, ਘਰਾਓ ਘੱਟ ਹੈ ਇਹਨਾਂ ਦਾ।
ਤੇ ਅੱਛਾ, ਤੁਸੀਂ ਇਹ ਇਹਦੇ ਬਾਉਂਡਰੀ ਤੇ ਲਾ ਕੇ ਫਿਰ ਤੁਸੀਂ ਵਿਚਾਰ ਮਤਲਬ ਵੀ ਖੇਤ ਦੇ ਵਿਚਕਾਰ ਵੀ ਹਨਾ ਪੌਦੇ ਹਰ ਇੱਕ ਫਲਦਾਰ ਬੂਟਾ ਲਾਇਆ, ਹਰ ਇੱਕ ਫਲਦਾਰ ਬੂਟਾ।
ਹਾਂਜੀ ਹਾਂਜੀ, ਅਸੀਂ ਹਾਂਜੀ
ਹਾਂ, ਵੈਸੇ ਗਿਣਾ ਦਿਓ ਵੀ ਕਿਹੜੇ ਕਿਹੜੇ ਬੂਟੇ ਲਾਏ ਆ, ਕਿਵੇਂ?
ਅਸੀਂ ਅੰਬ ਤੋਂ ਲੈ ਕੇ ਲੀਚੀ, ਅਮਰੂਦ ਤੇ ਸੀਤਾਫਲ, ਅਨਾਰ, ਆੜੂ, ਆਲੂ ਬੁਖਾਰੇ ਤੇ ਚੀਕੂ, ਤੁਸੀਂ ਕਹੋ ਪਪੀਤੇ, ਕੇਲੇ, ਤੁਸੀਂ ਨਿੰਬੂ ਵੀ ਲਾਏ ਹੋ।
ਕਿਵੇਂ ਪਤਾ ਲੱਗਦਾ? ਮਤਲਬ ਸਾਰੇ ਨਿੰਬੂ ਵੀ, ਕਿੰਨੂ, ਸਭ ਕੁਝ ਲਾਇਆ ਹੋਇਆ।
ਤੁਸੀਂ ਫਲ ਦਾ ਨਾਂ ਦੱਸੋ ਜੇ ਨਾ ਹੋਵੇ ਤਾਂ।
ਹਾਂ, ਸੰਜਨਾ ਸੰਜਨਾ
ਤੇ ਫਾਲਸੇ ਵੀ ਲਾਏ ਹੋਏ ਆ ਤੇ ਅੰਜੀਰ ਵੀ ਲਾਏ ਹੋਏ ਆ।
ਅੰਜੀਰ ਵੀ ਲੱਗਿਆ ਹੋਇਆ, ਮਤਲਬ ਵੀ ਹਰ ਇੱਕ ਫਲਦਾਰ ਬੂਟਾ ਲੱਗਿਆ ਹੋਇਆ ਇਹਨਾਂ ਦੇ, ਬਦਾਮਾਂ ਦਾ ਵੀ ਲੱਗਿਆ ਹੋਇਆ, ਹਨਾ।
ਜੀ ਜੀ। ਅਸੀਂ ਕੈਨੋਪੀ ਸਾਈਜ਼ ਦੇਖਿਆ ਕਿ ਕਿਹੜੇ ਪੌਦੇ ਦਾ, ਕਿਹੜੇ ਵ੍ਰਕਸ਼ ਦਾ, ਪੇੜ ਦਾ ਕੈਨੋਪੀ ਸਾਈਜ਼ ਕੀ ਹੁੰਦਾ ਜਦੋਂ ਵੱਡਾ ਹੋ ਜਾਊਗਾ, ਉਹਦੇ ਹਿਸਾਬ ਨਾਲ ਅਸੀਂ ਡਿਸਟੈਂਸ ਰੱਖਿਆ ਪੰਦਰਾਂ ਫੁੱਟ, ਵੀਹ ਫੁੱਟ ਦਾ, ਦਸ ਫੁੱਟ ਦਾ।
ਹੂੰ। ਹਾਂ। ਹੂੰ।
ਜਿੰਨਾ ਵੱਡਾ ਬੂਟਾ ਹੋ ਜਾਂਦਾ ਉਹਦਾ ਉਹਦਾ ਜ਼ਿਆਦਾ ਦੂਰੀ ਰੱਖੀ ਇੱਕ ਦੂਜੇ ਤੋਂ।
ਅੱਛਾ, ਇਹ ਏਰੀਆ ਜ਼ੀਰੋ ਪੁਆਇੰਟ ਅੱਠ ਹੈਕਟੇਅਰ ਹੈ, ਮਤਲਬ ਦੋ ਏਕੜ ਹੈ।
ਦੋ ਏਕੜ ਹੈ ਪੂਰਾ।
ਦੋ ਏਕੜ ਨੂੰ ਤੁਸੀਂ ਕਿੰਨੇ ਭਾਗਾਂ 'ਚ ਵੰਡ ਕੇ ਸਬਜ਼ੀਆਂ ਜਾਂ ਫਸਲਾਂ ਲਾਈਆਂ?
ਸਬਜ਼ੀਆਂ ਤਾਂ ਬਹੁਤ ਥੋੜੇ, ਦੋ ਕਨਾਲ ਮੇਰੇ ਖਿਆਲ ਦੋ ਕਨਾਲ ਸਬਜ਼ੀਆਂ, ਸਬਜ਼ੀਆਂ ਜ਼ਿਆਦਾ ਨਹੀਂ ਹੈ ਅਸੀਂ।
ਹਾਂਜੀ।
ਤੇ ਅਸੀਂ ਜ਼ਿਆਦਾਤਰ ਤਾਂ ਜਿਵੇਂ ਕਣਕ ਹੋ ਗਈ, ਅੱਗੇ ਮਿਲਟਸ ਹੋ ਗਏ, ਹੁਣ ਮਿਲਟਸ ਦਾ ਟਾਈਮ ਆਉਣਾ ਮਾਰਚ, ਅਪ੍ਰੈਲ, ਮਈ ਤੋਂ।
ਹੂੰ। ਹਾਂਜੀ ਹਾਂਜੀ ਹਾਂਜੀ।
ਫਿਰ ਆਪਾਂ ਸਰ੍ਹੋਂ ਲਾਈ ਹੈ, ਚਣੇ ਲਾਏ ਹੈ ਹਲੇ ਕਾਲੇ, ਸਫੇਦ ਤੇ ਭੂਰੇ ਚਣੇ, ਤੇ ਮਸਰੀ ਲਾਈ ਹੋਈ ਹੈ ਅਲੱਗ-ਅਲੱਗ।
ਹੂੰ। ਹੂੰ। ਹਾਂ।
ਤੇ ਅਸੀਂ ਇੰਟਰਕ੍ਰੋਪਿੰਗ ਬਹੁਤ ਕੀਤੀ ਹੈ।
ਤੁਸੀਂ ਡਿਵਰਸੀਫਿਕੇਸ਼ਨ ਬਹੁਤ ਮਤਲਬ ਰੁੱਖਾਂ 'ਚ ਤਾਂ ਹੈ ਹੀ ਹੈ, ਤੁਸੀਂ ਫਸਲਾਂ 'ਚ ਵੀ ਡਿਵਰਸੀਫਿਕੇਸ਼ਨ।
ਕਾਲੀ ਹਲਦੀ ਲਾਈ ਹੈ। ਹਾਂਜੀ, ਫਸਲਾਂ 'ਚ ਕਾਲੀ ਹਲਦੀ ਹੈ ਤੇ ਸਾਰਾ ਕੁਛ ਹੈ ਇੱਥੇ, ਮਿਰਚਾਂ ਹੈ ਇੱਥੇ, ਅਲਸੀ ਹੈ, ਸੌਂਫ ਹੈ, ਸੂਆ ਹੈ।
ਹੂੰ। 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 ਅੱਛਾ, ਜਿਵੇਂ ਤੁਸੀਂ ਫਲਦਾਰ ਬੂਟੇ ਲਾਏ ਹੈ, ਹਨਾ, ਤੁਸੀਂ ਆਹ ਮੇਰੇ ਖਿਆਲ ਇੱਕ ਲਾਈਨ ਤੋਂ ਲਾਈਨ ਵੀਹ ਫੁੱਟ ਹੈ ਇਹ ਜਗ੍ਹਾ।
ਹਾਂਜੀ ਹਾਂਜੀ, ਇਹ ਅਸੀਂ ਲਾਈਨ ਤੋਂ ਲਾਈਨ ਨਹੀਂ ਰੱਖਿਆ, ਇਹ ਰੈਂਡਮ ਦਿਖਦਾ ਹੈ।
ਹੂੰ। ਹੂੰ।
ਇਹ ਐ ਨਹੀਂ ਲਾਈਨ ਤੋਂ ਲਾਈਨ ਤੇ ਰੋ ਤੋਂ ਰੋ, ਐ ਐ ਨਹੀਂ ਹੈ।
ਹਾਂ।
ਇਹ ਬੂਟੇ ਦੇ ਕੈਨੋਪੀ ਦੇ ਸਾਈਜ਼, ਜਿਹੜਾ ਬੂਟਾ ਛੋਟਾ ਜਿਵੇਂ ਲੀਚੀ ਹੈ, ਤਾਂ ਲੀਚੀ ਅੰਬ ਵਰਗੀ ਨਹੀਂ ਹੁੰਦੀ ਇੰਨੀ ਵੱਡੀ, ਤਾਂ ਉਹ ਉਹਦੇ ਨੇੜੇ ਹੀ ਦੂਜਾ ਹੈ।
ਹਾਂ।
ਹੂੰ।
ਤੇ ਅੰਬ ਤੋਂ ਪੰਦਰਾਂ ਫੁੱਟ ਘੱਟੋ ਘੱਟ ਦੋਨੋਂ ਚਾਰੋਂ ਪਾਸੇ ਅੰਬ ਤੇ ਪੰਦਰਾਂ ਫੁੱਟ ਛੋਟੇ ਪੌਦੇ ਲਾਏ ਆ।
ਅੱਛਾ।
ਹਾਂ, ਤੇ ਅੰਬ ਨੂੰ ਕੰਪੀਟੀਸ਼ਨ ਨਾ ਹੋਵੇ ਅੰਬ ਦੇ ਨਾਲ।
ਅੱਛਾ, ਇਹਨਾਂ ਨੂੰ ਫਿਰ ਅ, ਇੰਨਾ ਕੁਛ ਲਾਇਆ ਤੁਸੀਂ, ਹੁਣ ਸ- ਸਬਜ਼ੀਆਂ ਵੀ ਕਈ ਤਰ੍ਹਾਂ ਦੀਆਂ ਲਾਈਆਂ ਤੁਸੀਂ, ਆਹ ਕਣਕ ਵੀ ਸੋਨੀ ਮੋਤੀ, ਸੋਨਾ ਮੋਤੀ ਇਹਨੂੰ, ਹਾਂ, ਸੋਨਾ ਮੋਤੀ ਲਾਇਆ ਹੋਇਆ।
ਸੋਨਾ ਮੋਤੀ ਲਾਏ, ਹਾਂਜੀ ਹਾਂਜੀ
ਇਹਨੂੰ ਜਿਵੇਂ ਮੈਂ ਵੇਖਿਆ ਤੁਸੀਂ ਅੱਠ ਭਾਗਾਂ 'ਚ ਵੰਡਿਆ ਹੋਇਆ, ਹਨਾ?
ਹਾਂਜੀ ਹਾਂਜੀ। ਪੂਰੇ ਖੇਤ ਨੂੰ ਅਸੀਂ ਅੱਠ ਪਲਾਟਾਂ 'ਚ ਵੰਡਿਆ ਹੋਇਆ, ਚਾਰ ਇੱਕ ਪਾਸੇ, ਚਾਰ ਇੱਕ ਪਾਸੇ।
ਹਾਂ। ਅੱਛਾ, ਤੇ ਇਹਨੂੰ ਫਿਰ ਹੁਣ ਫਸਲ ਤਾਂ ਬਹੁਤ ਵਧੀਆ ਖੜੀ ਹੈ ਤੇ ਅ, ਅੱਛਾ, ਕ- ਅ, ਇਹਨੂੰ ਕਦੇ ਵਾਹੁਣੇ ਵੀ ਆ ਮਤਲਬ ਕਿ ਐਂ ਹੀ ਰੱਖਦੇ?
ਨਹੀਂ, ਅਸੀਂ ਇਹ 'ਚ ਕਦੇ ਟਰੈਕਟਰ ਨਹੀਂ ਵਾੜਿਆ।
ਹਾਂ।
ਸ਼ੁਰੂ 'ਚ ਵਾੜਿਆ ਸੀ ਜਦੋਂ ਲੈਵਲਿੰਗ ਕੀਤੀ ਸੀ, ਜਦੋਂ ਪਹਿਲਾਂ ਲਿੱਤੀ ਸੀ।
ਹੂੰ। ਹੂੰ।
ਉਹਦੇ ਬਾਅਦ ਅੱਜ ਤੱਕ ਇਹ 'ਚ ਅੰਦਰ ਟਰੈਕਟਰ ਨਹੀਂ ਵਾੜਿਆ ਸੀ ਕਦੇ ਵੀ। ਆਲਮੋਸਟ ਨੋ ਟਿਲ, ਜ਼ੀਰੋ ਟਿਲ ਤਾਂ ਨਹੀਂ ਕਹਿ ਸਕਦੇ।
ਹੂੰ।
ਸਾਡੇ ਕੋਲ ਇੱਕ ਛੋਟਾ ਜਿਹਾ ਟਰੈਕਟਰ ਹੈਗਾ ਆ, ਉਹ ਥੋੜਾ ਜਿਹਾ ਟਿਲਿੰਗ ਬਸ ਇੱਕ ਦੋ, ਹਾਂ, ਰੋਟਾਵੇਟਰ ਜਿਹਾ ਇੱਕ ਦੋ ਇੰਚ ਹੀ ਕਰਦਾ, ਜ਼ਿਆਦਾ ਨਹੀਂ ਕਰਦਾ ਕੱਖਾਂ ਵਾਸਤੇ।
ਅੱਛਾ, ਛੋਟਾ ਜਿਹਾ ਰੋਟਾਵੇਟਰ ਜਿਹਨੂੰ ਕਹਿ ਦਿੰਦੇ ਆ। ਅੱਛਾ, ਨੇੜੇ ਕਰ। ਹਾਂ।
ਤੇ ਬਸ ਇੱਕ ਅਸੀਂ ਡ੍ਰਿਪ ਲਾਈ ਹੋਈ ਹੈ, ਡ੍ਰਿਪ ਲਾਈਨ।
ਹਾਂ।
ਤੇ ਡ੍ਰਿਪ ਲਾਈਨ ਅਸੀਂ ਦੋ ਸਾਲ ਪਹਿਲਾਂ ਲਾਈ ਸੀ। ਉਹ ਬੂਟਿਆਂ ਦੇ ਜੜ੍ਹਾਂ ਤੇ ਡ੍ਰਿਪ ਦੇ ਸਰਕਲ ਲਾਏ ਹੋਏ ਨੇ, ਤੇ ਇਹਦੇ ਨਾਲ ਪਾਣੀ ਦੇਣਾ ਤੇ ਖਲ ਦੇਣਾ ਤੇ ਨੈਚੁਰਲ ਜਿਵੇਂ ਗੌਮੂਤਰ, ਇਹ ਜੀਵਾਮ੍ਰਿਤ ਹੁੰਦਾ, ਤੇ ਇਹ ਸਭ ਦੇਣਾ ਸੌਖਾ ਹੋ ਜਾਂਦਾ।
ਹੂੰ। ਹੂੰ। ਇਹ ਮਤਲਬ ਵੀ ਗਰੋਥ ਪ੍ਰਮੋਟਰ ਹੈ ਇਹ।
ਗਰੋਥ ਪ੍ਰਮੋਟਰ ਹੈ। ਤੇ ਅਸੀਂ ਕਦੇ ਕਦੇ ਜ਼ਰੂਰਤ ਤਾਂ ਅਸੀਂ ਫੋਲੀਅਰ ਸਪਰੇ ਕਰਦੇ ਹਾਂ, ਨਿੰਮ ਤੇਲ ਦੀ ਕਰਦੇ ਹਾਂ।
ਅੱਛਾ, ਵੀ ਜੇ ਮੰਨ ਲਾ ਵੀ ਕੋਈ ਕੀੜਾ ਪੈਂਦਾ ਹੈਗਾ,
ਹਾਂ, ਜੇ ਸਾਨੂੰ ਡਰ ਹੋਵੇ ਕਿ ਕੀੜਾ ਪੈ ਸਕਦਾ, ਜੇ ਕੋਨਿਆਂ 'ਚ ਦਿਖਦਾ ਕਿ ਕਦੇ ਕਦੇ ਕੀੜਾ ਪੈਣ ਲੱਗਿਆ,
ਉਹ ਨਿੰਮ ਦੇ ਤੇਲ ਦੀ ਤੁਸੀਂ ਸਪਰੇਅ ਕਰਦੇ ਹੋ।
ਨਿੰਮ ਦੇ ਤੇਲ ਦੀ ਸਪਰੇ ਕਰਦੇ। ਇੱਕ ਇੱਕ ਸੀਵੀਆਰ ਟੈਕਨੀਕ ਵੀ ਹੁੰਦੀ ਹੈ, ਸੀਵੀਆਰ ਸੋਇਲ ਟੈਕਨੀਕ।
ਹੂੰ।
ਉਹ 'ਚ ਮਿੱਟੀ ਮਿੱਟੀ ਦਾ ਘੋਲ ਪਾਣੀ 'ਚ ਪਾ ਕੇ ਮਿੱਟੀ ਛਿੜਕ ਦਿੰਦੇ ਆ।
ਅੱਛਾ, ਉਹ ਜਿਹੜੀ ਤਿੰਨ ਫੁੱਟ ਤੱਕ ਮਿੱਟੀ ਲੈਣੀ ਹੈ, ਉਹ ਉਹ ਤਾਂ ਗਰੋਥ ਪ੍ਰਮੋਟਰ ਵੀ ਹੈ ਤੇ ਉਹ ਕੀਟ ਕੰਟਰੋਲ ਵੀ ਹੈ।
ਹਾਂਜੀ ਹਾਂਜੀ, ਸੀਵੀਆਰ ਸੋਇਲ। ਹਾਂਜੀ, ਉਹ ਤੇ ਕੀਟ ਕੰਟਰੋਲ ਵੀ ਹੈ ਸੀਵੀਆਰ ਸੋਇਲ।
ਅੱਛਾ, ਤੇ ਅੱਛਾ, ਇਹ ਤੁਸੀਂ ਇਹ ਸਾਰਾ ਵਧੀਆ।
ਹਾਂਜੀ ਹਾਂਜੀ
ਹੁਣ ਜੇ ਲੋਕ ਦੇਖਣਗੇ ਆਪਣੇ ਮਾਡਲ ਨੂੰ, ਹਨਾ, ਉਹਨਾਂ ਨੇ ਕਹਿਣਾ ਵੀ ਦੋ ਕਿੱਲੇ ਆ, ਹਨਾ, ਤੇ ਵੀ ਸਾਨੂੰ ਕਿੰਨੀ ਪ੍ਰੋਟੈਕਸ਼ਨ ਹੋ ਅ, ਮਤਲਬ ਪ੍ਰੋਡਕਸ਼ਨ ਹੋਊਗੀ, ਹਨਾ, ਕਿੰਨਾ ਯੀਲਡ ਹੋਊ, ਕਿੰਨਾ ਮੁਨਾਫਾ ਹੋਊ।
ਹਾਂਜੀ ਹਾਂਜੀ ਹਾਂਜੀ।
ਹਰ ਕਿਸਾਨ ਦੀ ਇਹੀ ਸੋਚ ਹੁੰਦੀ ਹੈ, ਹਨਾ, ਵੀ ਤੁਸੀਂ ਇਹ ਸੋਚਿਆ ਜਾਂ ਕਿਵੇਂ?
ਜੀ ਜੀ, ਸਹੀ ਗੱਲ ਹੈ। ਤੇ ਹੁਣ ਨਹੀਂ, ਅਸੀਂ ਸਾਡਾ ਕਿਉਂਕਿ ਇਹ ਮੇਨ ਆਮਦਨੀ ਨਹੀਂ ਹੈ ਸਾਡੀ ਨੌਕਰੀ, ਸਾਡਾ ਆਪਣਾ ਕੰਮ ਦੂਜਾ ਹੈ। ਤਾਂ ਜੇ ਜੇ ਕਿਸਾਨ ਇਹਨੂੰ ਲੱਗ ਕੇ ਕਰੇ, ਹੈ ਨਾ, ਤਾਂ ਤਾਂ ਇਹਦੇ ਇਨਕਮ ਠੀਕ ਹੋ ਸਕਦੀ ਹੈ। ਤੇ ਇਹ ਇੱਕ ਤਰ੍ਹਾਂ ਦੀ ਐਫ ਡੀ ਹੈ, ਕਿਉਂਕਿ ਫਲਾਂ ਦੇ ਬੂਟੇ ਜ਼ਿਆਦੇ ਨੇ ਤੇ ਉਹ ਚਾਰ ਪੰਜ ਸਾਲ ਬਾਅਦ ਹੀ ਫਲ ਦਿੰਦੇ ਆ।
ਉਦੋਂ ਮਤਲਬ ਵੀ ਇਹਦੀ ਵਿ- ਵਿੱਚ ਫਸਲ ਹੋਵੇ ਨਾ ਹੋਵੇ ਤੇ ਦੁ- ਅ, ਇਹ ਫਲਦਾਰ ਬੂਟੇ ਹੀ ਇਹ ਆਮਦਨ ਪੂਰੀ ਦੇ ਦੇਣਗੇ ਤੇ ਪ- ਮਤਲਬ ਥੱਲੇ ਹਲਦੀ, ਹੋਰ ਸਬਜ਼ੀਆਂ ਸਾਰਾ ਕੁਝ ਹੋ ਹੀ ਜਾਂਦਾ ਹੈਗਾ,
ਹਾਂਜੀ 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 ਹਾਂਜੀ, ਬਿਲਕੁਲ। ਹਲਦੀ, ਅਦਰਕ ਹੋ ਗਿਆ, ਕਾਲੀ ਹਲਦੀ, ਪੀਲੀ ਹਲਦੀ, ਹਰਾ ਚਾਰਾ ਹੋ ਜਾਊਗਾ।
ਹਰਾ ਚਾਰਾ ਵੀ ਹੋ ਜਾਂਦਾ ਨਾ, ਸਾਰਾ ਕੁਝ ਕਿਸਾਨ ਦੇ ਲਈ ਮਤਲਬ ਹੈਗਾ।
ਹਾਂਜੀ ਹਾਂਜੀ, ਜੀ ਜੀ।
ਅੱਛਾ, ਮਤਲਬ ਵੀ ਕਿਸਾਨ ਨੂੰ ਕੋਈ ਦਿੱਕਤ ਆਉਣ ਵਾਲੀ ਹੈ ਨਹੀਂ ਗੀ। ਤੁਸੀਂ ਹੋਰ ਵੀ ਕੀੜਿਆਂ ਤੋਂ ਮੈਂ ਦੇਖਿਆ ਸੀਗਾ ਉਹ ਡੱਬੇ ਫਰੂਟ, ਉਹ ਫਲ ਫਰੂਟ ਫਲਾਈ ਦੇ ਟਰੈਪ ਵੀ ਲਾਏ ਹੋਏ ਆ।
ਤੇ ਆਪਣੀ ਹਾਂਜੀ ਹਾਂਜੀ, ਫਰੂਟ ਫਲਾਈ ਦੇ ਟਰੈਪ ਲਾਏ ਹੋਏ ਨੇ। ਹਾਂਜੀ, ਖਾਸ ਕਰ ਅਮਰੂਦ ਤੇ ਪਪੀਤੇ ਤੇ ਫਲਾਂ ਵਾਲੇ ਬੂਟੇ ਜਿਹੜੇ ਹੁੰਦੇ ਆ, ਇਹਨਾਂ ਤੇ ਫਰੂਟ ਫਲਾਈ ਦੇ ਟਰੈਪ ਲਾਉਂਦੇ ਅਸੀਂ।
ਹੂੰ
ਐ ਤਾਂ ਨੈਚੁਰਲ ਪੈਸਟੀਸਾਈਡ, ਚਿੜੀਆਂ ਹੈਗੀਆਂ ਬਹੁਤ ਜ਼ਿਆਦਾ ਇੱਥੇ, ਤੇ ਇੱਥੇ ਟਿੱਡੇ ਟੁੱਡੇ ਉਹ ਸਾਰੇ ਬਹੁਤ ਨੇ, ਤੇ ਸੱਪ ਵੀ ਹੈ ਇੱਥੇ ਚੂਹਿਆਂ ਵਾਸਤੇ, ਤੇ ਪੂਰਾ ਨੈਚੁਰਲ ਹੈਗਾ।
ਹੂੰ ਹੂੰ।
ਤਿਤਲੀਆਂ ਬਹੁਤ ਜ਼ਿਆਦਾ ਹੈ ਇੱਥੇ।
ਨਹੀਂ, ਸੱਪ ਨੂੰ ਤੁਸੀਂ ਮਾਰਨ ਦੀ ਕੋਸ਼ਿਸ਼ ਨਹੀਂ ਕਰਦੇ?
ਨਹੀਂ, ਸੱਪ ਅਸੀਂ ਕਦੇ ਨਹੀਂ ਮਾਰਦੇ, ਕਦੇ ਵੀ ਕਿਸੇ ਵੀ ਸੱਪ ਨੂੰ ਅਸੀਂ ਅੱਜ ਤੱਕ ਨਹੀਂ ਮਾਰਿਆ।
ਕਿਉਂਕਿ ਉਹ ਮਿੱਤਰ ਕੀੜਾ ਕਹਿੰਦੇ ਉਹਨੂੰ।
ਨਹੀਂ, ਗੱਲ ਇਹ ਹੈ ਕਿ ਇਹ ਇਹ ਇਹਨਾਂ ਦੀ ਵੀ ਜ਼ਮੀਨ ਹੈ, ਇਹ ਸਾਡੀ ਤਾਂ ਹੈਗੀ, ਉਹਨਾਂ ਦੀ ਜ਼ਮੀਨ ਪਹਿਲਾਂ, ਸਭ ਤੋਂ ਪਹਿਲਾਂ ਉਹਨਾਂ ਦੀ ਸੀ ਇਹ ਜ਼ਮੀਨ।
ਹਾਂ, ਮਤਲਬ ਉਹ ਚੂਹਿਆਂ ਨੂੰ ਕੰਟਰੋਲ ਕਰਦੇ ਆ।
ਉਹ ਚੂਹਿਆਂ ਨੂੰ ਕੰਟਰੋਲ ਕਰਦੇ ਆ। ਤਾਂ ਅਸੀਂ ਜਦੋਂ ਸੱਪ ਦੇਖ ਲੈਂਦੇ, ਅਸੀਂ ਉੱਧਰੋਂ ਚਲੇ ਜਾਂਦੇ ਆ। ਇਹ ਨਹੀਂ ਕਿ ਉਹਨੂੰ ਭਜਾ ਦਿੰਦੇ ਆ, ਉਹਨੂੰ ਡਰਾ ਕੇ, ਇਹ ਨਹੀਂ ਕਰਦੇ ਅਸੀਂ।
ਜੀ।
ਅਸੀਂ ਰਸਤਾ ਦੇ ਦਿੰਦੇ ਹਾਂ ਉਹਨੂੰ, ਉਹ ਤਾਂ ਵਿਚਾਰਾ ਜਾਨਵਰ ਹੈ।
ਨਹੀਂ, ਅੱਜ ਜਦੋਂ ਤੁਹਾਡਾ ਇਹ ਖੇਤ ਦੇਖਿਆ ਤੇ ਮੈਨੂੰ ਤਾਂ ਬਹੁਤ ਹੀ ਸੋਹਣਾ ਲੱਗਿਆ ਵੀ ਇੰਨੀ ਡਿਵਰਸੀਫਿਕੇਸ਼ਨ ਇਕੱਲੀ ਦਰਖਤਾਂ 'ਚ ਨਹੀਂ, ਰੁੱਖਾਂ 'ਚ ਨਹੀਂ, ਇਹ ਸਬਜ਼ੀਆਂ 'ਚ ਹਨ, ਸਾਰੀਆਂ ਫਸਲਾਂ 'ਚ ਹੈ, ਫਿਰ ਪੰਛੀਆਂ 'ਚ ਆਵਾਜ਼ਾਂ ਹੁਣ ਵੀ ਸੁਣਦੀਆਂ ਹੋਣਗੀਆਂ, ਕਿੰਨੀਆਂ ਆਵਾਜ਼ਾਂ ਤੁਹਾਡੇ ਦਾ
ਹਾਂਜੀ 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 ਇੱਥੇ ਬਹੁਤ ਟਟੀਰੀਆਂ ਤੇ ਸਾਰੇ ਕੁਝ, ਉੱਲੂ, ਰਾਤ ਨੂੰ ਉੱਲੂ ਬਹੁਤ ਆਉਂਦੇ ਇੱਥੇ, ਤੇ ਅਲੱਗ-ਅਲੱਗ ਤਰ੍ਹਾਂ ਦੇ ਪੰਛੀ ਆਉਂਦੇ ਇੱਥੇ।
ਜੀ। ਅੱਛਾ, ਇਸ ਤੋਂ ਇਲਾਵਾ ਤੁਸੀਂ ਖੇਤੀ ਤੋਂ ਇਲਾਵਾ ਕੀ ਕਰ ਰਹੇ ਹੋ ਤਾਂ ਕਿ ਕਿਸਾਨਾਂ ਨੂੰ ਪਤਾ ਲੱਗ ਜੇ ਵੀ ਹੋਰ ਵੀ ਸਾਡੇ ਕੋਲੇ ਕੋਈ ਕਮਾਈ ਦਾ ਸਾਧਨ ਹੈ?
ਜੀ, ਮੇਰੀ ਡਿਜੀਟਲ ਮਾਰਕੀਟਿੰਗ ਦੀ ਏਜੰਸੀ ਹੈ, ਮੈਂ ਮਾਰਕੀਟਿੰਗ ਦਾ ਕੰਮ ਕਰਦਾ।
ਹਾਂਜੀ ਹਾਂਜੀ। ਹਾਂ,
ਤਾਂ ਇੱਥੇ ਬਸ ਉਹ ਮੇਰਾ ਦੂਜਾ ਇਹ ਜਿਹੜਾ ਕੰਮ, ਜਿਹੜੀ ਰੋਜੀ ਰੋਟੀ ਮੇਰੀ ਉਹਦੇ ਨਾਲ ਚੱਲਦੀ ਹੈ।
ਮਤਲਬ ਸਕੂਨ ਤੁਹਾਨੂੰ ਕਿੱਥੇ ਮਿਲਦਾ ਹੈ ਕਿ?
ਸਕੂਨ ਇੱਥੇ ਮਿਲਦਾ,
<laughs> ਮਤਲਬ ਵੀ ਠੀਕ ਹੈ ਕੰਮ ਤੇ।
ਸਕੂਨ ਹੈ। ਜਦੋਂ ਉੱਧਰੋਂ ਪਰੇਸ਼ਾਨ ਹੋ ਜਾਈਦਾ, ਇੱਥੇ ਆ ਜਾ ਵੜੀਦਾ ਆਪਾਂ।
<laughs> ਦੇਖੋ ਜੀ, ਬਿਜ਼ਨਸ ਤਾਂ ਹਰ ਇੱਕ ਨੇ ਕਰਨਾ ਹੀ ਕਰਨਾ, ਉਹ ਚਾਹੇ ਸਬਜ਼ੀ ਦਾ ਚਾਹੇ ਕਾਸੇ ਦਾ, ਪਰ ਬੰਦੇ ਨੂੰ ਸਕੂਨ ਵੀ ਚਾਹੀਦਾ ਨਾ।
ਹਾਂਜੀ ਹਾਂਜੀ, ਸਕੂਨ ਚਾਹੀਦਾ ਹੈ।
ਸਕੂਨ ਪੈਸੇ ਨਾਲ ਨਹੀਂ ਮਿਲਦਾ, ਹਨਾ।
ਨਹੀਂ ਨਹੀਂ,
ਇਹੋ ਜਿਹੇ ਖੇਤ ਆ ਕੇ ਹੁਣ ਜੇ ਇਕੱਲੀ ਕਣਕ ਲੱਗੀ ਉੱਥੇ ਕੀ ਸਕੂਨ ਮਿਲੂਗਾ?
ਬਿਲਕੁਲ ਬਿਲਕੁਲ, ਤੁਹਾਡੀ ਗੱਲ ਸਹੀ ਹੈ।
ਹਾਂ
ਇੱਕ ਤੁਸੀਂ ਜਿਹੜੀ ਗੱਲ ਕੀਤੀ ਸੀ ਕਿ ਇੱਕ ਥਾਲੀ ਹੈ ਇੱਕ, ਤੁਸੀਂ ਕਹੋ ਗੱਲ।
ਹਾਂ, ਇਹ ਖੇਤ ਦੇ ਜਦੋਂ ਇਹ ਖੇਤ ਚ ਆਉਣੇ ਆ ਨਾ ਤਾਂ ਐਂ ਲੱਗਦਾ ਵੀ ਇੱਕ ਥਾਲੀ ਜਿਵੇਂ ਛੱਤੀ ਪ੍ਰਕਾਰ ਦੇ ਭੋਜਨ ਆਪਾਂ ਕਹਿ ਦਿੰਦੇ ਹੁੰਦੇ ਹਾਂ, ਰਾਜੇ ਦੀ ਥਾਲੀ ਆਪਣੀ 'ਚ ਤਾਂ ਨਹੀਂ ਹੁੰਦਾ ਹਨਾ, ਪਰ ਅੱਜ ਇਹ ਥਾਲੀ 'ਚ ਮੈਂ ਦੇਖੀ ਜਾਂਦਾ ਤੇ ਜਦੋਂ ਦੂਜੇ ਖੇਤਾਂ 'ਚ ਜਾਂਦਾ ਇਕੱਲੀ ਇਕੱਲੀ ਰੋਟੀ ਪਈ ਹੁੰਦੀ ਹੈ ਹਨਾ, ਤੇ ਇਹਦੇ 'ਚ ਤਾਂ ਬਾਹਲਾ ਕੁਛ ਹੈ, ਵਿੱਚ ਹੀ ਚੌਲ ਹੈ, ਵਿੱਚ ਹੀ ਯਾਰ ਆ ਗਈ ਸਬਜ਼ੀ, ਦਾਲ, ਹਲਵਾ, ਸਾਰਾ ਕੁਛ ਹੀ ਆ ਗਿਆ ਹਨਾ।
ਹਾਂਜੀ। <laughs> ਸਾਗ, ਹਲਵਾ, ਕੜਾਹ। ਹਾਂਜੀ।
ਤੇ ਇਹ ਇਹੋ ਜਿਹੇ ਖੇਤ ਤਾਂ ਮਤਲਬ ਡਿਜ਼ਾਈਨ ਆ ਕਿਤੇ ਕਿਤੇ ਵੇਖਣ ਨੂੰ ਮਿਲਦੇ ਆ।
ਜੀ ਜੀ ਜੀ।
ਤੇ ਜੇ ਕੋਈ ਸੁਝਾਅ ਮਤਲਬ ਵੀ ਤੁਹਾਡਾ ਤੇ ਜਾਂ ਕੋਈ ਕਿਸਾਨ ਸੰਪਰਕ ਕਰਨਾ ਚਾਹੁੰਦੇ ਆ ਹਨਾ, ਤੁਹਾਡਾ ਆਪਣਾ ਨੰਬਰ ਬੋਲ ਦਿਓ।
ਹਾਂਜੀ ਹਾਂਜੀ, ਮੇਰਾ ਨੰਬਰ ਹੈ nine five eight six five five zero three zero four.
ਅਹ Punjabi ਚ ਬੋਲ ਸਕਦੇ ਹੋ ਉਹ ਮਤਲਬ ਵੀ ਪੂਰਾ ਨੰਬਰ
ਪਚਾਨਵੇਂ ਛਿਆਸੀ ਪੰਜ ਪਚਵੰਜਾ ਜ਼ੀਰੋ ਤਿੰਨ ਜ਼ੀਰੋ ਚਾਰ।
ਜੀ। ਨੰਬਰ ਸਕਰੀਨ ਤੇ ਵੀ ਅਸੀਂ ਭੇਜ ਦਾਂਗੇ ਜੀ, ਕਿਉਂਕਿ ਇਹਨਾਂ ਦਾ ਮਾਡਲ ਬਹੁਤ ਹੀ ਸੋਹਣਾ ਮਾਡਲ ਹੈ। ਹਰ ਤਰ੍ਹਾਂ ਦੇ ਦਰਖਤ ਹੈ, ਪਪੀਤਾ ਵੀ ਹੈ, ਪਪੀਤੇ ਦੇ ਇਹਨਾਂ ਨੇ ਨਾ ਗੋਲ ਚੱਕਰ 'ਚ ਅੱਡ ਅੱਡ ਮਤਲਬ ਵੀ ਕਈ ਕਈ ਭਾਗਾਂ 'ਚ ਲਾਏ ਹੋਏ ਹੈ ਤੇ ਬਹੁਤ ਸੋਹਣਾ ਮਤਲਬ ਮਾਡਲ ਬਣਾਇਆ ਹੋਇਆ। ਇਹ ਤਾਂ ਮਾਡਲ ਦੇਖਣ ਵਾਲਾ ਤੇ ਮਤਲਬ ਚੰਡੀਗੜ੍ਹ ਦੇ ਨੇੜੇ ਨੇੜੇ ਜਿੰਨੇ ਪਿੰਡ ਪਿੰਡਾਂ 'ਚ ਕੋਈ ਕਿਸਾਨ ਵਧੀਆ ਮਾਡਲ ਬਣਾਉਣਾ ਚਾਹੁੰਦੇ ਆ, ਤੇ ਇਹ ਮਾਡਲ ਵੀ ਤੁਸੀਂ ਪੰਚਕੂਲਾ ਦੇ ਕਨੌਲੀ ਪਿੰਡ 'ਚ ਆ ਕੇ ਗੌਰਵ ਟੰਡਨ ਜੀ ਨਾਲ ਸੰਪਰਕ ਕਰਕੇ ਦੇਖ ਸਕਦੇ ਹੋ। ਗੌਰਵ ਜੀ, ਹਾਂ, ਤੁਹਾਡਾ ਇਹ ਫਾਰਮ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਤੇ ਟਾਈਮ ਟੂ ਟਾਈਮ ਕੱਢ ਕੇ ਅਸੀਂ ਫਿਰ ਵੀ ਕਿਤੇ ਮਤਲਬ ਇਸ ਫਾਰਮ ਦੇ ਤੁਹਾਡੇ ਦਰਸ਼ਨ ਪਾਵਾਂਗੇ।
ਜੀ ਬਿਲਕੁਲ, welcome any time. Thank you ਜੀ, thank you, thank you.
ਤੇ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
Thank ਧੰਨਵਾਦ ਜੀ, ਧੰਨਵਾਦ, thank.
ਧੰਨਵਾਦ ਜੀ, ਸ਼ੁਕਰੀਆ।